ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਜਿਨ੍ਹਾਂ ਮਿਰਾਮਤਾਂ ਸਦਕਾ ਸਾਨੂੰ ਇਹ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਮਾਰੂ ਦੇ ਅੰਦਰ ਇਹ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦਾ ਇਹ ਸ਼ਬਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 992 ਤੇ ਸੁਭਾਇਮਾਨ ਹੈ। ਸ਼ਬਦ ਦੇ ਕੇਂਦਰੀ ਭਾਵ ਰਹਾਉ ਦੇ ਬੰਦ ਅੰਦਰ ਸਾਹਿਬ ਫਰਮਾਨ ਕਰ ਰਹੇ ਨੇ, ਗੁਸਾਈ ਤੇਰਾ ਕਹਾਂ ਨਾਮ ਕੈਸੀ ਜਾਤੀ। ਹੇ ਪ੍ਰਭੂ, ਹੇ ਅਕਾਲ ਪੁਰਖ, ਕਿੱਥੇ ਤੇਰਾ ਕੋਈ ਖਾਸ ਨਾਮ ਹੈ? ਤੇਰਾ ਕੋਈ ਖਾਸ ਨਾਮ ਤੇ ਹੈ ਹੀ ਨਹੀਂ, ਨਾ ਕੋਈ ਤੇਰੀ ਖਾਸ ਜਾਤ ਹੈ, ਤੇਰੀ ਕੋਈ ਖਾਸ ਜਾਤ ਨਹੀਂ। ਮੈਂ ਜਦੋਂ ਤੇਰੇ ਬਾਰੇ ਸੁਣਨਾ, ਤੇਰੇ ਬਾਰੇ ਪੜ੍ਹਨਾ, ਤੇਰੇ ਬਾਰੇ ਚਿੰਤਨ ਕਰਨਾ, ਨਾ ਮੈਨੂੰ ਤੇਰੀ ਜਾਤ ਦਾ ਪਤਾ ਲੱਗਦਾ ਹੈ, ਨਾ ਤੇਰੇ ਨਾਮ ਦਾ ਪਤਾ ਲੱਗਦਾ ਵੀ ਤੇਰਾ ਕੋਈ ਖਾਸ ਨਾਮ ਹੈ। ਤਾਂ ਤੇ ਸਾਹਿਬ ਕਹਿੰਦੇ ਨੇ, ਮੈਂ ਤੇ ਬਲਿਹਾਰ ਜਾਨਾ, ਬਲਿਹਾਰੀ ਜਾਉ ਤੇਤੇ ਤੇਰੇ ਨਾਮ ਹੈ। ਤੈਨੂੰ ਕੋਈ ਅੱਲਾ ਕਹਿ ਕੇ ਪੁਕਾਰਦਾ ਹੈ, ਤੈਨੂੰ ਕੋਈ ਵਾਹਿਗੁਰੂ ਕਹਿ ਕੇ ਬੁਲਾਉਂਦਾ ਹੈ, ਤੈਨੂੰ ਕੋਈ ਬੀਠਲ ਕਹਿ ਕੇ ਬੁਲਾਉਂਦਾ ਹੈ, ਤੈਨੂੰ ਕੋਈ ਰਾਮ ਕਹਿ ਕੇ ਬੁਲਾ ਰਿਹਾ ਹੈ, ਤੈਨੂੰ ਕਿਸੇ ਨੇ ਖੁਦਾ ਆਖ ਕੇ ਬੁਲਾਇਆ, ਤੂੰ ਉਹਦੇ ਸਨਮੁਖ ਵੀ ਆਇਆ, ਦੀਦਾਰ ਦਿੱਤੇ। ਜਿਸ ਜਿਸ ਨਾਮ ਦੇ ਨਾਲ ਤੈਨੂੰ ਕਿਸੇ ਨੇ ਚੇਤੇ ਕੀਤਾ ਹੈ, ਐ ਦਾਤਾ, ਤੇਰੀਆਂ ਇਹ ਸਿਫਤਾਂ ਨੇ, ਤੂੰ ਉਸੇ ਨਾਮ ਦੇ ਰਾਹੀਂ ਪੁਕਾਰ ਸੁਣ ਕੇ ਆਪਣੇ ਸੇਵਕਾਂ ਨੂੰ ਦੀਦਾਰ ਦਿੰਦਾ ਹੈ, ਉਹਨਾਂ ਤੇ ਰਹਿਮਤ ਕਰਨਾ ਹੈ, ਉਹਨਾਂ ਤੇ ਬਖਸ਼ਿਸ਼ ਕਰਨਾ ਹੈ। ਭਾਵ ਕਿ ਨਾ ਤੇਰੀ ਕੋਈ ਜਾਤ ਹੈ, ਨਾ ਤੇਰਾ ਕੋਈ ਖਾਸ ਨਾਮ ਹੈ। ਤੇਰੀ ਪਹਿਚਾਣ ਮੈਨੂੰ ਸਮਝ ਨਹੀਂ ਆ ਰਹੀ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੇ।
ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਆਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ। ਕਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਨ ਸਮਰਥ। ਕੋਈ ਸਮਝ ਨਹੀਂ ਮੈਨੂੰ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਨੇ, ਨਹੀਂ ਤੇਰਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ। ਫਿਰ ਤੇਰੀ ਕੋਈ ਖਾਸ ਜਾਤ ਨਹੀਂ, ਤੇਰਾ ਕੋਈ ਖਾਸ ਨਾਮ ਨਹੀਂ। ਮੈਨੂੰ ਕੋਈ ਇਹੋ ਜਿਹੀ ਸਮਝ ਨਹੀਂ ਆਈ, ਨਾ ਕਿਸੇ ਤੋਂ ਸੁਣਿਆ ਕਿ ਤੇਰਾ ਕੋਈ ਇੱਕੋ ਨਾਮ ਹੈ। ਤੇਰਾ ਨਾਮ, ਤੇਰੀ ਜਾਤ ਕੋਈ ਨਹੀਂ ਖਾਸ। ਤੇ ਇਹ ਵੀ ਤੇਰਾ ਗੁਣ ਹੈ ਕਿ ਤੂੰ ਕਿਸੇ ਖਾਸ ਜਾਤ ਨੂੰ ਜਾਂ ਕਿਸੇ ਨਾਮ ਵਾਲੇ ਨੂੰ ਪਿਆਰ ਨਹੀਂ ਕਰਦਾ, ਤੂੰ ਸਾਰਿਆਂ ਨੂੰ ਪਿਆਰ ਕਰਨਾ ਹੈ। ਤੂੰ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਤੇਰੀ ਜੋਤ ਸਾਰਿਆਂ ਵਿੱਚ ਜਗ ਰਹੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਪਰ ਸਾਨੂੰ ਸਮਝ ਨਹੀਂ ਸੀ। ਤੁਸੀਂ ਤਰੀਕਾ ਦੱਸ ਦਿੱਤਾ ਵੀ ਆਪਣੇ ਗੁਰੂ ਕੋਲ ਜਾਈਂ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਸਾਖੀ ਬਣਦਾ ਹੈ, ਵਿਚੋਲਾ ਬਣਦਾ ਹੈ, ਅੰਦਰੋਂ ਰੱਬ ਦੀ ਜੋਤ ਦਾ ਗਿਆਨ ਹੋ ਜਾਂਦਾ ਹੈ, ਪ੍ਰਗਟ ਹੋ ਜਾਂਦੀ ਜੋਤ, ਸਮਝ ਆ ਜਾਂਦੀ ਵੀ ਮੇਰੇ ਅੰਦਰ ਭਗਵਾਨ ਬੈਠਾ ਹੈ, ਮੇਰੇ ਅੰਦਰ ਪਰਮਾਤਮਾ ਬੈਠਾ ਹੈ। ਹੁਣ ਸਤਿਗੁਰੂ ਕਹਿ ਰਹੇ ਨੇ, ਹੇ ਪ੍ਰਭੂ, ਜਾ ਤਉ ਭੀਤਰ ਮਹਿਲ ਬੁਲਾਵੈਂ, ਪੁੱਛੋਂ ਬਾਤ ਨਿਰੰਤੀ। ਜਦੋਂ ਤੂੰ ਮੈਨੂੰ ਅੰਤਰਾਤਮੇ ਚਰਨਾਂ ਵਿੱਚ ਸੱਦਦਾ ਹੈ, ਜੋੜਦਾ ਹੈ, ਤਦੋਂ ਮੈਂ ਤੇਥੋਂ ਇਹ ਭੇਦ ਦੀ ਗੱਲ ਪੁੱਛਦਾ ਹਾਂ। ਤੇਰੇ ਬਾਰੇ ਭੇਦ ਮੈਨੂੰ ਤਾਂ ਸਮਝ ਆਏਗਾ ਜਦੋਂ ਤੂੰ ਅੰਦਰੋਂ ਮੈਨੂੰ ਬੁਲਾਏਗਾ। ਅੰਤਰਗਤ ਤੀਰਥ ਮਲ ਨਹਾਓ, ਤਾਂ ਸਤਿਗੁਰਾਂ ਆਖਿਆ ਸੀ ਐਵੇਂ ਬਾਹਰ ਤੀਰਥਾਂ ਤੇ ਭਟਕਣਾ ਹੈ। ਚੇਤੇ ਰੱਖੀਂ, ਤੀਰਥਾਂ ਤੇ ਨਹਾਤਿਆਂ ਮੈਲ ਨਹੀਂ ਉਤਰਦੀ। ਹਾਂ, ਮਹਾਨ ਅਸਥਾਨਾਂ ਦੇ ਦਰਸ਼ਨ ਕਰਨੇ ਕੋਈ ਪਾਪ ਨਹੀਂ, ਪਰ ਦਰਸ਼ਨਾਂ ਵਾਲੀ ਸਿੱਖ ਤੇ ਹੋਵੇ, ਉੱਥੇ ਤੂੰ ਗੁਰੂ ਦੀ ਪ੍ਰਾਪਤੀ ਲਈ ਜਾਏ। ਅਸੀਂ ਅਜੇ ਮਹੀਨਾ ਪਹਿਲੋਂ ਤਿਆਰੀ ਕੀਤੀ ਵੀ ਆਪਾਂ ਜਾਣਾ, ਤੇ ਸਾਰੀਆਂ ਮੰਗਾਂ ਦੀ ਲਿਸਟ ਬਣ ਗਈ ਕਿ ਇਸ ਤੀਰਥ ਤੋਂ ਮੈਂ ਇਹ ਲੈ ਕੇ ਆਉਣਾ। ਅੱਜ ਤੋਂ 20-30 ਸਾਲ ਪਿੱਛੇ ਝਾਤੀ ਮਾਰਾਂਗੇ ਤੇ ਹਜੂਰ ਸਾਹਿਬ ਦੀ ਧਰਤੀ ਤੇ ਜਿਹੜਾ ਸਿੱਖ ਦਰਸ਼ਨ ਕਰਨ ਜਾਂਦਾ ਸੀ, ਉਹ ਦ੍ਰਿੜ ਸੰਕਲਪ ਕਰਕੇ ਜਾਂਦਾ ਸੀ ਵੀ ਮੈਂ ਇੱਥੇ ਇੱਕ ਗੁਨਾਹ ਛੱਡ ਕੇ ਜਾਣਾ ਹੈ। ਕੋਈ ਨਸ਼ਾ ਛੱਡ ਕੇ ਆਉਂਦਾ ਸੀ, ਕਿਸੇ ਨੇ ਪ੍ਰਣ ਕੀਤਾ ਝੂਠ ਨਹੀਂ ਬੋਲਣਾ, ਕਿਸੇ ਨੇ ਪ੍ਰਣ ਕੀਤਾ ਵੀ ਦਾਤਾ ਅੱਜ ਤੋਂ ਬਾਅਦ ਮੈਂ ਨਿਤਨੇਮੀ ਹਾਂ, ਕਿਸੇ ਨੇ ਪ੍ਰਣ ਕਰ ਲਿਆ ਵੀ ਸਤਿਗੁਰੂ ਮੈਂ ਪੰਜ ਕਕਾਰੀ ਬਣਾਂਗਾ, ਅੰਮ੍ਰਿਤ ਛਕਾਂਗਾ। ਪਰ ਮੈਂ ਤੇ ਵੇਖਿਆ ਅੱਜ ਜਥਿਆਂ ਵਿੱਚ, ਮੈਂ ਕਿਸੇ ਜਥੇ 'ਤੇ ਗਿਆ, ਉੱਥੇ ਟ੍ਰੇਨ 'ਚ ਸ਼ਬਦ ਪੜ੍ਹਨ ਤੋਂ ਹੀ ਲੜ ਰਹੇ ਨੇ। ਹਜੂਰ ਸਾਹਿਬ ਦੀ ਯਾਤਰਾ ਹੋ ਰਹੀ, ਮੈਨੂੰ ਵਾਰੀ ਨਹੀਂ ਦੇ ਰਹੇ।
ਟ੍ਰੇਨਾਂ 'ਚ ਨਹੀਂ, ਅਸੀਂ ਗੁਰਧਾਮਾਂ ਵਿੱਚ, ਸਭਾ ਸੁਸਾਇਟੀਆਂ ਵਿੱਚ ਵੀ ਮੂੰਹ ਮੁਟਾਵ ਕਰ ਲੈਂਦੇ ਹਾਂ ਵੀ ਇਹਨੇ ਤੇ ਆਪਣੇ ਅੱਗੇ ਲਾ ਲਿਆ ਮੈਕ। ਕਈਆਂ ਥਾਵਾਂ 'ਤੇ ਮੈਕ ਤੋਂ ਬੈਠਿਆਂ ਨੂੰ ਉਠਾ ਦਿੱਤਾ ਜਾਂਦਾ ਵੀ ਤੇਰਾ ਤੇ ਹੱਕ ਹੀ ਨਹੀਂ। ਕਿ ਅਸੀਂ ਉਹ ਬ੍ਰਾਹਮਣ ਬਣ ਕੇ ਕਿਸੇ ਨਾਮਦੇਵ ਦੇ ਰੂਪ ਵਿੱਚ ਆਏ ਸਿੱਖ ਨੂੰ ਧੱਕੇ ਤੇ ਨਹੀਂ ਮਾਰ ਰਹੇ, ਕਿਤੇ ਉਹਨੂੰ ਆਪਣੇ ਇਸ ਦਰ ਤੋਂ ਬਾਹਰ ਜਾਣ ਲਈ ਮਜਬੂਰ ਤੇ ਨਹੀਂ ਕਰ ਰਹੇ। ਹਾਂ, ਰੌਲਾ ਅਸੀਂ ਪਾਇਆ ਵੀ ਐਵੇਂ ਸਾਰੀਆਂ ਕਲੋਨੀਆਂ 'ਚ ਗੁਰਦੁਆਰੇ, ਜਾਤਾਂ ਦੇ ਨਾਮ 'ਤੇ ਗੁਰਦੁਆਰੇ, ਅਸੀਂ ਉਹਨਾਂ ਨੂੰ ਉਹ ਅਦਬ, ਉਹ ਮਾਣ, ਉਹ ਸਤਿਕਾਰ ਹੀ ਨਹੀਂ ਦੇ ਸਕੇ ਜਿਹੜਾ ਦੇਣਾ ਚਾਹੀਦਾ ਸੀ। ਅਸੀਂ ਨਹੀਂ ਵੇਖਿਆ ਵੀ ਇਹ ਰੱਬ ਦਾ ਰੂਪ ਹੈ, ਅਸੀਂ ਤੇ ਰਵਿਦਾਸੀਏ ਨੂੰ ਰਵਿਦਾਸ ਦੇ ਰੂਪ ਵਿੱਚ ਵੇਖਿਆ। ਅਸੀਂ ਕਿਸੇ ਜਾਤ ਦਾ ਕੋਈ ਵਿਅਕਤੀ ਆਇਆ, ਉਹਨੂੰ ਆਪਣੀ ਨਜ਼ਰ ਉਸੇ ਜਾਤ ਨਾਲ ਸੰਬੰਧਿਤ ਕਰਕੇ ਟਿਕਾਈ ਵੀ ਇਹ ਤੇ ਇਸ ਬਰਾਦਰੀ ਨਾਲ ਸੰਬੰਧ ਰੱਖਦਾ, ਤੇ ਉਹਨਾਂ ਬਣਾ ਲਏ ਗੁਰਦੁਆਰੇ, ਕੋਈ ਦੋਸ਼ ਨਹੀਂ ਉਹਨਾਂ ਦਾ। ਜਦੋਂ ਅਸੀਂ ਪਾਕ ਪੁਰਬਾਂ ਨੂੰ ਮਨਾਇਆ, ਉਦੋਂ ਵੀ ਨਹੀਂ ਮਾਣ ਦਿੱਤਾ। ਤਿੰਨ ਪੁਰਬ ਸਿਰਫ ਮਨਾਉਂਦੇ ਹਾਂ ਅਸੀਂ ਜ਼ਿਆਦਾਤਰ, ਗੁਰੂ ਨਾਨਕ ਸਾਹਿਬ ਜੀ ਦਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਦਾ, ਜਾਂ ਵਿਸਾਖੀ ਦਾ ਦਿਹਾੜਾ। ਕਈ ਇਹਨੂੰ ਵਸੋਏ ਦੇ ਦਿਨ ਮਨਾਉਂਦੇ ਨੇ, ਵਿਸਾਖੀ ਤੋਂ ਅਗਲਾ ਦਿਨ, ਉਹਦਾ ਨਾਮ ਵਸੋਆ ਰੱਖਿਆ ਹੈ। ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਸਾਹਿਬ ਵਿਖੇ ਤਕਰੀਬਨ ਇਸ ਦਿਨ ਨੂੰ ਮਨਾਇਆ ਜਾਂਦਾ, ਜਿੰਨੇ ਵੀ ਇਹਨਾਂ ਦੇ ਸਥਾਨ ਨੇ। ਪਰ ਕਿਤੇ ਸੁਣਿਆ ਵੀ ਸਿੰਘ ਸਭਾ ਦੇ ਵਿੱਚ ਬੜਾ ਵੱਡਾ ਸਮਾਗਮ ਹੋ ਰਿਹਾ ਜੀ, ਭਗਤ ਰਵਿਦਾਸ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸਿੰਘ ਸਭਾ ਦੇ ਵਿੱਚ ਬੜਾ ਵੱਡਾ ਸਮਾਗਮ ਕਰਾਇਆ ਜਾ ਰਿਹਾ, ਕਬੀਰ ਜੁਲਾਹੇ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਭਗਤ ਧੰਨੇ ਦੇ ਜਨਮ ਦਿਹਾੜੇ ਨੂੰ ਬੜੇ ਜ਼ੋਰ ਸ਼ੋਰ ਨਾਲ ਮਨਾ ਰਹੇ ਨੇ। ਹਾਂ, ਮੰਗਾਂ ਦੀ ਪੂਰਤੀ ਨਾਲ ਜਿੱਥੇ ਅਸੀਂ ਜਾਂਦੇ ਹਾਂ, ਬਾਬੇ ਦੀਪ ਸਿੰਘ ਦੇ ਨੂੰ ਵੀ ਮਨਾ ਲਿਆ ਵੀ ਉਹਨਾਂ ਦਾ ਮਨਾ ਦਿਓ। ਭਗਤ ਸੈਣ, ਭਗਤ ਪੀਪਾ, ਭਗਤ ਨਾਮਦੇਵ, ਕਿਸੇ ਗੁਰਸਿੱਖ ਦਾ ਤੇ ਕਦੀ ਮਨਾਏ ਨਹੀਂ। ਚਾਰ ਸਿੱਖ ਵੀ ਨੇ ਜੀ, ਉਹਨਾਂ ਦੀ ਵੀ ਬਾਣੀ ਹੈ, ਕਦੇ ਨਹੀਂ ਮਨਾਇਆ ਸੀ ਉਹਨਾਂ ਦਾ ਦਿਨ। ਸਤਿਗੁਰਾਂ ਕੇ ਸਮਝ ਨਹੀਂ ਆ ਰਹੀ, ਜਦੋਂ ਤੂੰ ਅੰਦਰੋਂ ਬੁਲਾਏਗਾ ਨਾ, ਜਾ ਤਉ ਭੀਤਰ ਮਹਿਲ ਬੁਲਾਵੈਂ, ਪੁੱਛੋਂ ਬਾਤ ਨਰੰਤੀ, ਨਰੰਤੀ ਭੇਦ। ਵੀ ਤੇਰਾ ਕੋਈ ਖਾਸ ਨਾਮ ਹੈ, ਤੇਰੀ ਕੋਈ ਖਾਸ ਜਾਤ ਹੈ। ਸਤਿਗੁਰੂ ਅਰਜਨ ਦੇਵ ਸਾਹਿਬ ਜੀ ਭਾਈ ਬੁੱਧੂ ਨੂੰ ਕਹਿ ਦਿੰਦੇ ਨੇ, ਆਵਾ ਕੱਚਾ ਰਹਿਣਾ ਹੈ। ਕਹਿਣ ਲੱਗੇ ਕਿਉਂ? ਕਹਿਣ ਲੱਗੇ ਤੂੰ ਕੱਪੜਿਆਂ ਤੋਂ ਪਛਾਣਨ ਦੀ ਕੋਸ਼ਿਸ਼ ਕੀਤੀ, ਆਤਮਾ ਨੂੰ ਤੇ ਵੇਖਿਆ ਹੀ ਨਹੀਂ, ਅੰਦਰ ਤੇ ਰੱਬ ਬੈਠਾ ਸੀ, ਜਿਹੜਾ ਆਇਆ ਉਹ ਰੱਬ ਹੈ, ਉਹ ਤੇ ਮੇਰਾ ਰੂਪ ਸੀ, ਤੂੰ ਧੱਕੇ ਮਾਰੇ ਉਹਨੂੰ, ਪ੍ਰਸ਼ਾਦੇ ਤੋਂ ਨਾ ਕਰ ਦਿੱਤੀ। ਆਪਾਂ ਵੀ ਕਹਿੰਦੇ ਹਾਂ ਜੀ ਅਖੰਡ ਪਾਠ ਕੋਈ ਮੰਗਤਾ ਆ ਜਾਏ ਨਾ, ਪਾਠ ਦਾ ਲੰਗਰ ਚੱਲ ਰਿਹਾ, ਭੋਗ ਪਾਇਆ ਕਿ ਤੂੰ ਬਹਿ ਜਾ ਇੱਕ ਪਾਸੇ, ਜੇ ਬਚਿਆ ਫਿਰ ਛਕਾ ਦਿਆਂਗੇ। ਨਹੀਂ, ਉਹਨੂੰ ਕਹਿ ਵੀ ਆ ਪਹਿਲੋਂ ਤੂੰ ਛਕ, ਅਸੀਂ ਹੋਰ ਬਣਾ ਕੇ ਛਕ ਲਾਂਗੇ, ਕਿਉਂਕਿ ਤੂੰ ਇਹ ਜੱਗ ਹੈ ਜਿਹਦੇ 'ਚ ਆਇਆ ਹੈ। ਪਰ ਆਪਾਂ ਤੇ ਬੁਲਾਈ ਬਸ ਜਾਣ ਪਛਾਣ ਵਾਲੇ, ਸੰਬੰਧੀ ਸੰਬੰਧੀ। ਕਿਸੇ ਨੂੰ ਸੱਦਾ ਨਹੀਂ ਦੇਣਾ ਚਾਹੀਦਾ, ਖੁੱਲ੍ਹਾ ਸੱਦਾ ਹੋਵੇ ਵੀ ਜਿਹੜਾ ਮਰਜ਼ੀ ਆ ਜਾਏ। ਅੱਜ ਤਾਂ ਕੋਈ ਵੜਦਾ ਹੀ ਨਹੀਂ ਸੱਦਣ ਤੋਂ ਬਿਨਾਂ। ਪਹਿਲੋਂ ਪਿੰਡਾਂ 'ਚ ਅਸੀਂ ਪਾਠ ਕਰਨ ਜਥਿਆਂ 'ਚ ਜਾਂਦੇ ਰਹੇ ਹਾਂ, ਉੱਥੇ ਰਾਤ ਨੂੰ ਸੁਣਨ ਵਾਲੇ ਇੰਨੇ ਹੁੰਦੇ ਸਨ ਵੀ 40-50 ਜੀਅ ਤੇ ਸ਼ਾਮ ਨੂੰ ਹੋ ਜਾਂਦੇ ਨੇ, 40-50 ਸਵੇਰੇ ਹੋ ਜਾਂਦੇ ਨੇ। ਪਾਠ ਲੋਕੀ ਸੁਣਦੇ ਸਨ, ਸਪੀਕਰ ਲਾਇਆ ਜਾਂਦਾ ਸੀ 4-4 ਘੰਟੇ। ਅੱਜ ਤੇ ਆਪਾਂ ਆਖਿਆ ਵੀ ਸਪੀਕਰ ਨਾਲ ਵੀ ਸਾਡੇ ਕੰਨ ਪਾੜਦੇ ਨੇ, ਹਾਰਟ ਦੇ ਮਰੀਜ਼ ਆ ਜੀ, ਅਸੀਂ ਤੇ ਰੋਗੀ ਹੋ ਚੱਲੇ ਹਾਂ, ਐਵੇਂ ਆਵਾਜ਼ਾਂ ਦਿੰਦੇ ਨੇ। ਸਾਨੂੰ ਗੁਰਬਾਣੀ ਦੀ ਆਵਾਜ਼ ਤੋਂ ਵੀ ਘਿਰਣਾ ਹੋ ਗਈ, ਨਫ਼ਰਤ ਹੋ ਗਈ, ਕਿਵੇਂ ਅਸੀਂ ਗੁਰੂ ਤੋਂ ਪ੍ਰਾਪਤ ਕਰਾਂਗੇ? ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਜਦੋਂ ਤੂੰ ਅੰਦਰੋਂ ਪ੍ਰਗਟ ਕਰੇਗਾ ਇਸ ਨਾਮ ਦੀ ਰੌ ਨੂੰ, ਜਦੋਂ ਤੂੰ ਮੈਨੂੰ ਖੁਦ ਬੁਲਾਏਗਾ, ਜਦੋਂ ਮੈਨੂੰ ਸੁੱਤੇ ਨੂੰ ਤੂੰ ਖੁਦ ਉਠਾ ਦੇਵੇਂਗਾ, ਫਿਰ ਮੈਂ ਇਹ ਭੇਦ ਦੀ ਗੱਲ ਪੁੱਛਣਾ ਚਾਹੁੰਦਾ। ਜਦੋਂ ਤੂੰ ਮੈਨੂੰ ਆਪਣੀ ਮਿਹਰ ਦੇ ਨਾਲ ਆਪਣੇ ਚਰਨਾਂ ਵਿੱਚ ਜੋੜ ਲਏਗਾ, ਫਿਰ ਮੈਨੂੰ ਸਮਝ ਆ ਜਾਂਦੀ ਹੈ ਕਿ ਨਾ ਕੋਈ ਤੇਰੀ ਖਾਸ ਜਾਤ ਹੈ, ਨਾ ਕੋਈ ਤੇਰਾ ਖਾਸ ਨਾਮ ਹੈ। ਤੇ ਜਿਹੜੀ ਤੂੰ ਸ੍ਰਿਸ਼ਟੀ ਸਾਜੀ ਦਾਤਾ, ਫਿਰ ਉਹਨਾਂ ਦਾ ਵੀ ਕੋਈ ਖਾਸ ਨਾਮ ਨਹੀਂ, ਅਸੀਂ ਰੱਖੇ ਨੇ ਨਾਮ। ਸਤਿਗੁਰ ਆਖਿਆ ਮਨੁੱਖ ਤੇ ਇੱਕੋ ਜਿਹਾ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਾਤ ਪਾਤ ਕਿਵੇਂ ਬਣੀ ਜੀ? ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਜਿਹੋ ਜਿਹਾ ਕੋਈ ਕਰਮ ਕਰਦਾ ਹੈ। ਜ਼ਿਮੀਂਦਾਰਾਂ ਵਾਲੇ ਨੂੰ ਜੱਟ ਕਹਿ ਦਿੱਤਾ, ਕੱਪੜੇ ਬੁਣਨ ਵਾਲੇ ਨੂੰ ਛੀਂਬਾ ਕਹਿ ਦਿੱਤਾ, ਜੁੱਤੀਆਂ ਦਾ ਧੰਦਾ ਕਰਨ ਵਾਲੇ ਨੂੰ ਕਿਹਾ ਗਿਆ ਜੀ ਚਮੜੇ ਦਾ ਕੰਮ ਕਰਨ ਵਾਲਾ ਚਮਿਆਰ। ਅਸੀਂ ਆਖਿਆ ਵੀ ਇਹ ਤੇ ਨੀਵੀਂ ਜਾਤ ਹੈ ਜੀ। ਜਿਹੜਾ ਕਰਮਕਾਂਡ ਬ੍ਰਾਹਮਣਾਂ ਨੇ ਫੈਲਾਇਆ, ਜਿਸ ਗੱਲ ਤੋਂ ਦੁਨੀਆ ਦੇ ਅੰਦਰ ਇੱਕ ਦੂਜੇ ਪ੍ਰਤੀ ਨਫ਼ਰਤ ਹੋਈ, ਉਹ ਅਜੇ ਗੁਰਧਾਮਾਂ ਵਿੱਚੋਂ ਵੀ ਸਮਾਪਤ ਨਹੀਂ ਹੋਇਆ। ਕਰ ਦੇਣਾ ਚਾਹੀਦਾ ਹੈ। ਸੁਖੀ ਵਸਣ ਵਾਸਤੇ ਸਾਰਿਆਂ ਵਿੱਚੋਂ ਰੱਬ ਦੇ ਦਰਸ਼ਨ ਕਰਨੇ ਚਾਹੀਦੇ ਨੇ। ਸਤਿਗੁਰੂ ਫਰਮਾਨ ਕਰ ਰਹੇ ਨੇ, ਜੋਗੀ ਜੁਗਤ ਨਾਮ ਨ ਰਮਾਇਲ, ਤਾਂ ਕੈ ਮੈਲ ਨ ਰਾਤੀ। ਜਿਸ ਵਿਅਕਤੀ ਦੇ ਉੱਤੇ ਉਹ ਕਿਰਪਾ ਕਰਦਾ ਹੈ, ਜਿਸ ਜੋਗੀ ਦੀ ਜੀਵਨ ਜੁਗਤ ਪਰਮਾਤਮਾ ਦਾ ਪਵਿੱਤਰ ਨਾਮ ਸਿਮਰਨਾ ਹੈ, ਉਸ ਦੇ ਮਨ ਵਿੱਚ ਵਿਕਾਰਾਂ ਵਾਲੀ ਰਤਾ ਮੈਲ ਨਹੀਂ ਰਹਿੰਦੀ। ਅੱਜ ਦਾ ਜਿਹੜਾ ਹੁਕਮ ਆਇਆ ਉਹ ਇਹ ਹੈ, 730 ਅੰਗ ਤੇ ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਵੀ ਉਹ ਭਾਂਡਾ ਵਧੀਆ ਹੈ, ਸਰੀਰ, ਉਹ ਮਨੁੱਖ ਦਾ ਤਨ ਮਨ ਉਹ ਵਧੀਆ ਹੋ ਗਿਆ ਜਿਹੜਾ ਰੱਬ ਨੂੰ ਚੰਗਾ ਲੱਗੇ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਪਰ ਅੱਗੇ ਸੁਣਿਓ, ਉਹ ਵੀ ਸਤਿਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ ਜੀ। ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸੱਜਣਾ ਬੜਾ ਗੰਦਾ ਹੋ ਗਿਆ ਭਾਂਡਾ, ਅਤਿ ਮਲੀਨ, ਬਹੁਤ ਜ਼ਿਆਦਾ ਮੈਲਾ ਹੋ ਗਿਆ ਭਾਂਡਾ। ਧੋਤਾ ਹੱਛਾ ਨਾ ਹੋਸੀ, ਮਾਂਜਿਆ ਨਹੀਂ ਅੱਛਾ ਹੋਣਾ। ਜਦੋਂ ਕੱਪੜੇ ਜ਼ਿਆਦਾ ਮੈਲੇ ਹੋ ਜਾਣ ਤੇ ਮਾਂ ਕਹਿੰਦੀ ਤੰਦ ਮੈਲ ਪੈ ਗਈ ਵੀ ਇਹ ਨਹੀਂ ਲੱਥਣੀ ਜਿੰਨਾ ਮਰਜ਼ੀ ਜੋਤ ਲਾ ਲੈ।
ਭਾਂਡਾ ਅਤਿ ਮਲੀਣ ਧੋਤਾ ਛਾਣਾ ਹੋਇਸੀ। ਇਹਦੇ ਹੱਥ ਜੋੜ ਕੇ, ਦਾਤਾ ਸਤਿਗੁਰੂ ਮਿਹਰ ਕਰ, ਕੋਈ ਤੇ ਤਰੀਕਾ ਹੋਵੇਗਾ ਮੇਰਾ ਹਿਰਦਾ ਸਾਫ਼ ਹੋ ਜਾਏ। ਤੂੰ ਸੱਜਣ ਠੱਗ ਵਰਗਿਆਂ ਦਾ ਕੀਤਾ ਹੈ, ਗਣਕਾ ਪਾਪਣ ਦਾ ਕਰ ਦਿੱਤਾ ਹੈ, ਤੂੰ ਭੂਮੀਏ ਵਰਗੇ ਨੂੰ ਸੁਧਾਰਿਆ ਦਾਤਾ, ਤੂੰ ਤੇ ਕੌਡੇ ਰਾਖਸ਼ ਵਰਗਿਆਂ ਦਾ ਸੁਧਾਰ ਕਰ ਦਿੱਤਾ, ਉਹਨਾਂ ਦੇ ਹਿਰਦੇ ਸਾਫ਼ ਕਰ ਦਿੱਤੇ, ਮੇਰਾ ਕਿਉਂ ਨਹੀਂ ਹੋ ਸਕਦਾ? ਸਤਿਗੁਰਾਂ ਆਖਿਆ, ਇੱਕ ਥਾਂ ਤੇ ਜਾਣਾ ਪਏਗਾ। ਆਪਾਂ ਤੇ ਆਖਿਆ ਨਾ ਵੀ ਬਾਬੇ ਨੇ ਕਹਿ ਦਿੱਤਾ ਜੀ ਘਰ ਹੀ ਬੈਠਿਆਂ ਸਹੁ ਮਿਲੈ ਜੇ ਜੀਅ ਰਾਸ ਕਰੇ। ਗੁਰਬਾਣੀ 'ਚ ਦੋ ਪੱਖ ਬਿਆਨ ਕੀਤੇ ਗਏ ਨੇ। ਗੁਰੂ ਘਰ ਆਉਣ ਦੀ ਵੀ ਗੱਲ ਕਹੀ ਗਈ। ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਸਪੈਸ਼ਲ ਵੀ ਸਿੱਖ ਨੇ ਦੋ ਵਕਤ ਮੱਥਾ ਟੇਕਣਾ ਤੇ ਹੁਕਮਨਾਮਾ ਸੁਣਨਾ। ਜੇ ਲੇਟ ਆਇਆ ਤੇ ਬੋਰਡ ਤੇ ਤਾਂ ਲਿਖਿਆ ਜਾਂਦਾ, ਉੱਥੋਂ ਅੰਗ ਵੇਖ ਕੇ ਸਿੱਖ ਆਪ ਪੜ੍ਹੇ। ਦਿੱਲੀ ਗ੍ਰੰਥ ਜਿਹਨੂੰ ਨਹੀਂ ਸੀ ਪੜ੍ਹਨਾ ਆਉਂਦਾ, ਗ੍ਰੰਥੀ ਸਿੰਘ ਨੂੰ ਬੁਲਾ ਕੇ ਹੁਕਮਨਾਮਾ ਸੁਣਦੇ ਸਨ ਕਿ ਸਾਨੂੰ ਵਾਕ ਸੁਣਾ ਦਿਓ। ਚੰਡੀਗੜ੍ਹ ਵੀ ਸੁਣਦੇ ਨੇ ਜੀ ਕਿ ਅਸੀਂ ਲੇਟ ਆਏ ਹਾਂ। ਸਤਿਗੁਰਾਂ ਆਖਿਆ, ਇੱਕ ਥਾਂ ਤੇ ਜਾਣਾ ਪਏਗਾ। ਇਹਨੇ ਆਖਿਆ, ਦਾਤਾ ਥਾਂ ਦੱਸ ਦਿਓ ਕਿ ਮੇਰਾ ਜੇ ਭਾਂਡਾ ਮਲੀਨ ਹੋ ਗਿਆ, ਮੈਨੂੰ ਮੈਲ ਕਿਹੜੀ ਲੱਗੀ ਜੀ? ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਜੇ ਸਾਬੂਣ ਲਈਐ ਉਹ ਧੋਏ। ਅੱਗੇ ਆ ਗਈ ਸਾਡੀ ਅੰਦਰ ਦੀ ਗੱਲ। ਸਤਿਗੁਰੂ ਕਹਿਣ ਲੱਗੇ, ਇਹ ਸਨ ਸੰਸਾਰਕ ਮੈਲਾਂ, ਸੰਸਾਰਕ ਸਰਫ ਲਿਆ, ਸਾਬਣ ਲਿਆ, ਧੁਪ ਗਈਆਂ। ਪਰ ਚੇਤੇ ਰੱਖੀਂ, ਭਰੀਐ ਮਤ ਪਾਪਾਂ ਕੈ ਸੰਗ, ਪਾਪਾਂ ਦੀ ਮੈਲ ਤੂੰ ਆਪ ਬਣਾਈ, ਅੰਦਰੋਂ ਬਣੀ ਜੇ, ਅੰਦਰੋਂ ਪ੍ਰਗਟ ਹੋਇਆ ਪਾਪ। ਉਹ ਧੋਪੈ ਨਾਵੈ ਕੈ ਰੰਗ। ਪਾਪ ਨੇ ਨਾਮ ਨੇ ਅੰਦਰੋਂ ਪ੍ਰਗਟ ਹੋਣਾ ਹੈ, ਦੋਵੇਂ ਅੰਦਰ ਦੀ ਮਲੀਨਤਾ ਨੇ ਤੇ ਇਹਨੇ ਨਾਮ ਨਾਲ ਹੀ ਧੁਪਣਾ ਹੈ। ਇਹਦੇ ਤੱਕ ਕਿਸੇ ਸਾਬਣ ਦੀ ਪਹੁੰਚ ਨਹੀਂ, ਕਿਸੇ ਸਰਫ ਦੀ ਪਹੁੰਚ ਨਹੀਂ। ਕਿਤੇ ਸੋਚੇ ਕੋਈ ਵਿਅਕਤੀ ਵੀ ਮੈਂ ਤੇ ਸਮੁੱਚੇ ਦੇਸ਼ ਦਾ ਮਾਲਕ ਹਾਂ, ਮੇਰੇ ਕੋਲ ਤੇ ਬੜਾ ਧਨ ਹੈ। ਜਿਹੜੇ ਅਸੀਂ ਬਣਾਏ ਨਾ ਜੰਤਰ, ਉਹਨਾਂ ਨੂੰ ਸਾਫ਼ ਕੀਤਾ ਜਾ ਸਕਦਾ ਹੈ, ਉਹਨਾਂ ਦੀ ਚੀਰ ਫਾੜ ਕੀਤੀ ਜਾ ਸਕਦੀ ਹੈ। ਸਾਡੇ ਤਨ ਦੇ ਅੰਗਾਂ ਨੂੰ ਕੋਈ ਡਾਕਟਰ ਚੇਂਜ ਕਰ ਸਕਦਾ ਹੈ, ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਮੱਤ ਜਿਹਦੇ ਵਿੱਚ ਉਹ ਆਪ ਬੈਠਾ ਹੈ, ਇਹ ਹਿਰਦਾ, ਇਹਦੀ ਮੈਂ ਸਰਵਿਸ ਕਿਵੇਂ ਕਰਾਂ। ਕੋਈ ਮਿਸਤਰੀ ਨਹੀਂ ਬਣਿਆ ਜੀ। ਸਾਰੀ ਦੁਨੀਆ ਦਾ ਧਨ ਦੇ ਕੇ ਵੀ ਕੋਈ ਹਿਰਦਾ ਸਾਫ਼ ਨਹੀਂ ਕਰ ਸਕਦਾ। ਕੋਈ ਡਾਕਟਰ ਨਹੀਂ ਜਿਹਦੇ ਕੋਲ ਜਾਓ ਤੇ ਆਖੇ ਵੀ ਤੁਹਾਡੇ ਹਿਰਦੇ ਦੀ ਮੈਂ ਸਰਵਿਸ ਕਰ ਦਿਆਂਗਾ। ਬੜੇ ਮੈਸੇਜ ਆਉਂਦੇ ਨੇ ਫੋਨਾਂ ਤੇ, ਬੋਡੀ ਸਰਵਿਸ ਵਾਸਤੇ ਬਣਾਇਆ ਜੀ ਅਸੀਂ, ਇਹ ਖਰੀਦੋ, ਉਹ ਕਰੋ, ਤੁਹਾਡਾ ਸਰੀਰ ਤੰਦਰੁਸਤ ਹੋ ਜਾਏਗਾ। ਪਰ ਕਿਤੇ ਤੁਹਾਨੂੰ ਫੋਨ 'ਚ ਨਹੀਂ ਮਿਲੇਗਾ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, WhatsApp ਤੇ, ਵੀ ਤੁਹਾਡਾ ਹਿਰਦਾ ਵੀ ਸਾਫ਼ ਹੋ ਸਕਦਾ ਹੈ। ਅਸੀਂ ਇਹ ਵੀ ਦਵਾਈ ਬਣਾਈ, ਪਰ ਬਾਬੇ ਨੇ ਬਣਾ ਦਿੱਤੀ। ਸਤਿਗੁਰਾਂ ਆਖਿਆ ਕਿ ਥਾਂ ਤੇ ਜਾ, ਗੁਰੂ ਦੁਆਰੈ ਹੋਏ ਸੋਝੀ ਪਾਇਸੀ।
ਸਿੱਧਾ ਸ਼ਬਦ ਵਰਤਿਆ ਜੀ, ਏਤ ਦੁਆਰੈ ਤੋਏ, ਇਸ ਦਰ ਤੇ ਆ ਕੇ। ਕਿਉਂ? ਕਿਉਂਕਿ ਬਾਬਾ ਆਪਣੇ ਜਪਜੀ ਸਾਹਿਬ 'ਚ ਕਹਿੰਦਾ, ਗੁਰੂ ਘਰ ਜਿਹੜੇ ਨੇ ਮਨੁੱਖੀ ਜੀਵਨ ਦੀ ਘਾੜਤ ਦੇ ਕਾਰਖਾਨੇ ਨੇ, ਜਿਵੇਂ ਕੰਪਨੀਆਂ ਵਿੱਚ ਕੱਚਾ ਮਾਲ ਤਿਆਰ ਕਰਕੇ ਫਿਰ ਪੱਕਾ, ਫਿਰ ਪੈਕਿੰਗ, ਫਿਰ ਸਾਡੇ ਸਪੁਰਦ ਹੁੰਦਾ ਹੈ। ਇੱਥੇ ਸਤਿਗੁਰਾਂ ਆਖਿਆ ਸੀ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੂੰ ਜਿੰਨਾ ਮਰਜ਼ੀ ਪਾਪੀ ਹੋਵੇਂ, ਇੱਥੇ ਤੇਰੀ ਮੱਤ ਘੜੀ ਜਾਏਗੀ, ਇੱਥੇ ਤੇਰਾ ਮਨ ਘੜਿਆ ਜਾਏਗਾ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਸੁਰਤ ਨੂੰ ਘੜਿਆ ਜਾਂਦਾ ਇੱਥੇ, ਇੱਥੇ ਮਨ ਨੂੰ ਘੜਿਆ ਜਾਂਦਾ, ਇੱਥੇ ਬੁੱਧੀ ਦੀ ਘਾੜਤ ਘੜੀ ਜਾਂਦੀ। ਸਤਿਗੁਰ ਆਖਿਆ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਦਾਤੇ ਆਖਿਆ, ਏਤ ਦੁਆਰੈ ਧੋਏ ਹੱਛਾ ਹੋਇਸੀ। ਇਹਨੇ ਆਖਿਆ, ਉਹ ਕਿਵੇਂ? ਇਹ ਤੇ ਦੱਸਦਾ ਬਾਬਾ, ਬਾਬਾ ਸੱਜਣ ਠੱਗ ਨੂੰ ਥੱਪੜ ਥੋੜ੍ਹਾ ਮਾਰਦਾ। ਸਾਡੇ ਸਾਹਮਣੇ ਕੋਈ ਪਾਪੀ ਆ ਜਾਏ, ਆਪਾਂ ਤੇ ਕੁੱਟਦੇ ਹਾਂ ਨਾ, ਕਈਆਂ ਨੂੰ ਕੁੱਟ-ਕੁੱਟ ਕੇ ਮਾਰ ਵੀ ਦਿੱਤਾ ਅਸੀਂ। ਇਹਨੇ ਗੁਨਾਹ ਕੀਤਾ, ਬਾਬੇ ਤੇ ਨਹੀਂ ਮਾਰਿਆ। ਬਾਬੇ ਨੂੰ ਪਤਾ ਹੈ ਕਿ ਇਹਨੇ ਲੱਖਾਂ ਦਾ ਹੀ ਕਤਲ ਕੀਤਾ, ਬੜਾ ਗੁਨਾਹੀ ਹੈ। ਸਤਿਗੁਰੂ ਨਾਨਕ ਸਾਹਿਬ ਜਾਣਦੇ ਨੇ। ਸਤਿਗੁਰਾਂ ਆਖਿਆ, ਮੈਂ ਤੇ ਸੋਝੀ ਦੇਣਾ, ਉਹਨੂੰ ਜਣਾ ਦਿੱਤਾ, ਸੱਜਣਾ, ਨਾਮ ਛੱਡਣ ਲੱਗ ਕੇ ਇੰਨੇ ਪਾਪ ਕਰਨਾ ਹੈ, ਤੂੰ ਬਖਸ਼ਿਆ ਨਹੀਂ ਜਾਣਾ। ਇੱਥੇ ਜਦੋਂ ਸਤਿਗੁਰਾਂ ਆਖਿਆ, ਆਏਗਾ ਨਾ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਵੀ ਭਾਂਡਾ ਮੈਲਾ ਹੈ ਜਾਂ ਤੇਰਾ ਭਾਂਡਾ ਚੰਗਾ ਹੈ, ਗੁਰੂ ਤੈਨੂੰ ਸਮਝਾ ਦੇਗਾ। ਫਿਰ ਸਾਡੇ ਮਨ 'ਚ ਭੁਲੇਖਾ ਸੀ ਵੀ ਲੇਖਾ ਜੋਖਾ ਦੇ ਕੇ। ਸਤਿਗੁਰਾਂ ਆਖਿਆ, ਮਤ ਕੋ ਜਾਣੈ ਜਾਏ ਅੱਗੇ ਜਾਏ ਪਾਇਸੀ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਜਿਹੋ ਜਿਹੇ ਤੂੰ ਕੰਮ ਕਰਨਾ, ਉਹੋ ਜਿਹਾ ਜ਼ਿੰਦਗੀ 'ਚ ਵਾਪਰਨਾ ਤੇਰੇ ਨਾਲ। ਇਸ ਦਰ ਤੇ ਭਾਂਡੇ ਨੂੰ ਮਾਂਜ, ਇਸ ਦਰ ਤੇ ਆ। ਸਤਿਗੁਰ ਆਖਿਆ ਤਾਂ ਸਮਝ, ਫਿਰ ਵਿਕਾਰਾਂ ਵਾਲੀ ਮੈਲ ਲੱਥ ਜਾਂਦੀ ਜਦੋਂ ਇਹਦੇ ਦਰ ਤੇ ਆ ਜਾਂਦਾ। ਪ੍ਰੀਤਮ ਨਾਥ ਸਦਾ ਸਤਸੰਗੀ, ਜਨਮ ਮਰਨ ਗੰਧ ਬੀਤੀ। ਸਭਨਾਂ ਦਾ ਪਿਆਰਾ ਖਸਮ ਜਿਹੜਾ, ਸਭਨਾਂ ਦਾ ਦਾਤਾ ਜਿਹੜਾ ਖਸਮ, ਸਦਾ ਜਿਹੜਾ ਕਾਇਮ ਰਹਿਣ ਵਾਲਾ ਹੈ, ਪ੍ਰਭੂ ਸਦਾ ਉਸ ਜੋਗੀ ਦੇ ਹਿਰਦੇ ਵਿੱਚ ਵਸਦਾ ਹੈ ਤੇ ਇਸ ਕਰਕੇ ਉਹਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਸਤਿਗੁਰਾਂ ਆਖਿਆ, ਮੈਂ ਤੇਰੇ ਨਾਮ ਬਾਰੇ ਨਹੀਂ ਜਾਣਦਾ, ਤੇਰੀ ਜਾਤ ਬਾਰੇ ਨਹੀਂ ਜਾਣਦਾ, ਤੂੰ ਕਿਰਪਾ ਕਰਨਾ ਹੈ। ਬ੍ਰਾਹਮਣ ਬ੍ਰਹਮ ਗਿਆਨ ਇਸ਼ਨਾਨੀ, ਹਰ ਗੁਣ ਪੂਜੇ ਪਾਤੀ। ਪ੍ਰਭੂ ਦੇ ਗਿਆਨ ਜਲ ਵਿੱਚ ਇਸ਼ਨਾਨ ਕਰਨ ਵਾਲਾ ਜਿਹੜਾ ਵਿਅਕਤੀ ਹੈ, ਸਤਿਗੁਰਾਂ ਆਖਿਆ ਉਹ ਅਸਲੀ ਬ੍ਰਾਹਮਣ ਹੈ, ਜਿਹੜਾ ਸਦਾ ਪ੍ਰਭੂ ਦੇ ਗੁਣਾਂ ਨੂੰ ਗਾਉਂਦਾ ਹੈ। ਉਹ ਮਨ ਨੂੰ ਇਸ ਤਰ੍ਹਾਂ ਹੈ ਜਿਵੇਂ ਫੁੱਲਾਂ ਪੱਤਰਾਂ ਨਾਲ ਪ੍ਰਭੂ ਨੂੰ ਬ੍ਰਾਹਮਣ ਪੂਜਦਾ ਹੈ। ਨਾਮ ਸੇਵਾ ਸਿਮਰਨ ਦੇ ਫੁੱਲਾਂ ਦੇ ਨਾਲ ਉਹ ਆਪਣੇ ਪ੍ਰਭੂ ਦੀ ਪੂਜਾ ਕਰ ਰਿਹਾ ਹੈ। ਏਕੋ ਨਾਮ ਏਕ ਨਾਰਾਇਣ ਤ੍ਰਿਭੁਵਨ ਏਕਾ ਜੋਤੀ। ਸਤਿਗੁਰਾਂ ਆਖਿਆ, ਜੋ ਸਿਰਫ ਪਰਮਾਤਮਾ ਨੂੰ, ਜੋ ਸਿਰਫ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾਈ ਰੱਖਦਾ ਹੈ, ਜਿਸ ਨੂੰ ਇਹ ਸਾਰਾ ਸੰਸਾਰ ਪ੍ਰਭੂ ਦੀ ਜੋਤ ਦਾ ਪਸਾਰਾ ਦਿਸਦਾ ਹੈ।
ਉਹ ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਤੇ ਕਿਵੇਂ ਇਹ ਦਿਸੇਗਾ? ਸਤਿਗੁਰਾਂ ਆਖਿਆ ਇਸ ਤਰ੍ਹਾਂ ਸੰਸਾਰ ਨੂੰ ਵੇਖੇ, ਜਿਹਵਾ ਡੰਡੀ, ਜਿਹਵਾ ਕਹਿੰਦੇ ਨੇ ਜੀਭ ਨੂੰ, ਡੰਡੀ ਤੱਕੜੀ ਦੀ ਡੰਡੀ। ਅੱਜ ਕੱਲ੍ਹ ਤਾਂ ਸਾਡੇ ਕੋਲ ਸਾਰਾ ਕੁਝ ਬਿਜਲੀ ਵਾਲਾ ਹੈ, ਹੁਣ ਪਹਿਲੋਂ ਕਿਤੇ ਕਿਤੇ ਅਜੇ ਵੀ ਹੈ ਨੇ, ਤੱਕੜੀਆਂ ਨਾਲ ਸੌਦਾ ਤੋਲਿਆ ਜਾਂਦਾ ਜੀ। ਜਿਹਵਾ ਡੰਡੀ ਇਹ ਘਟ ਛਾਬਾ ਤੋਲੋ ਨਾਮ ਅਜਾਚੀ। ਸਤਿਗੁਰਾਂ ਆਖਿਆ ਜਿਉਂ ਜਿਉਂ ਮੈਂ ਆਪਣੀ ਜੀਭ ਨੂੰ ਤੱਕੜੀ ਦੀ ਡੰਡੀ ਬਣਾ ਲੈਣਾ, ਆਪਣੇ ਇਸ ਹਿਰਦੇ ਨੂੰ ਤੱਕੜੀ ਦਾ ਇੱਕ ਛਾਬਾ ਬਣਾਉਂਦਾ ਤੇ ਇਸ ਛਾਬੇ ਵਿੱਚ ਅਤੁੱਲ ਪ੍ਰਭੂ ਦਾ ਨਾਮ ਤੋਲਦਾ ਹਾਂ। ਫਿਰ ਏਕੋ ਹਾਟ ਸ਼ਾਹ ਸਭਨਾ ਸਿਰ ਵਣਜਾਰੇ ਇੱਕ ਭਾਂਤੀ, ਹੇ ਪ੍ਰਭੂ ਹੇ ਦਾਤਾ, ਤੇ ਦੂਜੇ ਛਾਬੇ ਵਿੱਚ ਮੈਂ ਅੰਦਰੋਂ ਆਪਾ ਭਾਵ ਕੱਢ ਕੇ ਰੱਖੀ ਜਾਂਦਾ। ਤਿਉਂ ਤਿਉਂ ਇਹ ਜਗਤ ਮੈਨੂੰ ਇੱਕ ਹੱਟ ਦਿਸਦਾ ਹੈ ਜਿੱਥੇ ਸਾਰੇ ਜੀਵ ਇੱਕੋ ਕਿਸਮ ਭਾਵ ਪ੍ਰਭੂ ਦੇ ਨਾਮ ਵਣਜਾਰੇ ਦਿਸਦੇ ਹਨ ਤੇ ਸਭਨਾਂ ਦੇ ਸਿਰ ਉੱਤੇ ਭਾਵ ਸਾਰਿਆਂ ਸਭਨਾਂ ਨੂੰ ਜਿੰਦ ਪਿੰਡ ਦੀ ਰਾਹ ਦੇਣ ਵਾਲਾ ਇੱਕ ਸ਼ਾਹ ਪਰਮੇਸ਼ਰ ਪਰਮਾਤਮਾ ਹੈ। ਤੇ ਸਤਿਗੁਰ ਕਹਿਣ ਲੱਗੇ ਇਹ ਸਮਝ ਮੈਨੂੰ ਤਾਂ ਆਈ ਜਦੋਂ ਮੈਂ ਮਾਲਕ ਨਾਲ ਜੁੜਿਆ, ਜਦੋਂ ਮੈਂ ਤੇਰਾ ਨਾਮ ਜਪਿਆ। ਦੋਵੇਂ ਸਿਰੇ ਸਤਿਗੁਰੂ ਨਿਬੇੜੇ ਸੋ ਬੂਝੈ ਜਿਸ ਏਕ ਲਿਵ ਲਾਗੀ ਜਿਉ ਰਹੈ ਨਵਰਾਤੀ। ਸਤਿਗੁਰ ਆਖਿਆ ਜਦੋਂ ਉਹ ਦਾਤਾ ਕਿਰਪਾ ਕਰਦਾ ਹੈ, ਕਿਸੇ ਮਨੁੱਖ ਦੇ ਹਿਰਦੇ ਵਿੱਚ ਵਸ ਜਾਂਦਾ ਹੈ, ਗੁਰ ਸ਼ਬਦ ਦੀ ਬਰਕਤ ਨਾਲ ਜਿਸ ਮਨੁੱਖ ਦੀ ਸੁਰਤ ਇੱਕ ਪਰਮਾਤਮਾ ਵਿੱਚ ਟਿਕੀ ਰਹਿੰਦੀ ਹੈ, ਜੋ ਅੰਤਰਾਤਮਿਕ ਭਟਕਣਾ ਰਹਿਤ ਹੋ ਜਾਂਦਾ ਹੈ, ਉਸ ਨੂੰ ਸਹੀ ਜੀਵਨ ਜੁਗਤ ਦੀ ਸਮਝ ਆ ਜਾਂਦੀ ਹੈ। ਸਤਿਗੁਰੂ ਉਸ ਦਾ ਜਨਮ ਮਰਨ ਦਾ ਗੇੜ ਮੁਕਾ ਦਿੰਦੇ ਹਨ। ਸ਼ਬਦ ਵਸਾਏ ਭਰਮ ਚੁਕਾਏ ਸਦਾ ਸੇਵਕ ਦਿਨ ਰਾਤੀ। ਉਹ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਇਸ ਤਰ੍ਹਾਂ ਆਪਣੇ ਮਨ ਦੀ ਭਟਕਣਾ ਮੁਕਾਉਂਦਾ ਹੈ ਤੇ ਦਿਨ ਰਾਤ ਸਦਾ ਸੇਵਕ ਬਣਿਆ ਰਹਿੰਦਾ ਪ੍ਰਭੂ ਦਾ। ਉਪਰ ਗਗਨ ਗਗਨ ਪਰ ਗੋਰਖ ਤਾਂ ਕਾ ਗਮ ਗੁਰੂ ਪੁਨ ਵਾਸੀ। ਸਤਿਗੁਰੂ ਕਹਿਣ ਲੱਗੇ ਇਹ ਚਿੱਤ ਜਿਹੜਾ ਆਕਾਸ਼ ਹੈ ਜਿਹਦੇ ਵਿੱਚ ਬੜੇ ਪਰਣੇ ਨੇ, ਦੁਨੀਆ ਦੇ ਮਾਇਕ ਪਰਣਿਆਂ ਦੀ ਪਹੁੰਚ ਤੋਂ ਦੂਰ ਉੱਚਾ ਉਹ ਚਿੱਤ ਆਕਾਸ਼ ਹੈ, ਉਹ ਆਤਮਿਕ ਅਵਸਥਾ ਹੈ ਜਿੱਥੇ ਸ੍ਰਿਸ਼ਟੀ ਦਾ ਮਾਲਕ ਪਰਮੇਸ਼ਰ ਆਪ ਵਸਦਾ ਹੈ, ਜਿੱਥੇ ਉਸ ਦਾਤੇ ਦਾ ਟਿਕਾਣਾ ਹੈ, ਉਹ ਸਾਡੀ ਪਹੁੰਚ ਤੋਂ ਪਰੇ ਹੈ, ਕਿਉਂਕਿ ਜੀਵ ਮੁੜ ਮੁੜ ਮਾਇਆ ਵੱਲ ਪਰਤਦਾ ਹੈ। ਫਿਰ ਵੀ ਗੁਰੂ ਦੀ ਰਾਹੀਂ ਉਸ ਟਿਕਾਣੇ ਦਾ ਵਸਨੀਕ ਬਣ ਜਾਈਦਾ, ਭਾਵ ਕਿ ਸਾਡੀ ਉੱਥੇ ਪਹੁੰਚ ਬਣ ਜਾਂਦੀ ਹੈ। ਗੁਰਬਚਨੀ ਬਾਹਰ ਕਰ ਏਕੋ ਨਾਨਕ ਭਇਆ ਉਦਾਸੀ। ਨਾਨਕ ਗੁਰੂ ਦੇ ਦੱਸੇ ਰਸਤੇ 'ਤੇ ਤੁਰ ਕੇ ਜਗਤ ਦੇ ਮੋਹ ਤੋਂ ਉਪਰਾਮ ਹੋ ਗਿਆ ਹੈ। ਇਸ ਤਰ੍ਹਾਂ ਆਪਣੇ ਅੰਦਰ ਤੇ ਸਾਰੇ ਜਗਤ ਵਿੱਚ ਇੱਕ ਪ੍ਰਭੂ ਨੂੰ ਹੀ ਵੇਖਦਾ ਹੈ, ਭਾਵ ਕਿ ਹੁਣ ਸਾਰਿਆਂ ਵਿੱਚੋਂ ਪਰਮੇਸ਼ਰ ਦਿਸਦਾ ਹੈ। ਹੁਣ ਨਹੀਂ ਮੈਨੂੰ ਦਿਸ ਰਿਹਾ ਵੀ ਇਹ ਜੁਲਾਹ ਹੈ, ਇਹ ਰਮਦਾਸ ਹੈ, ਇਹ ਛਿੰਬਾ ਹੈ, ਇਹ ਮੈਂ ਛੱਡ ਦਿੱਤਾ ਹੈ। ਹੁਣ ਮੈਨੂੰ ਸਮਝ ਆ ਗਈ ਕਿ ਦਾਤਾ ਸਾਰਿਆਂ ਦੇ ਵਿੱਚ ਤੇਰੀ ਜੋਤ ਜਗ ਰਹੀ ਹੈ, ਤੂੰ ਹੀ ਰਮਿਆ ਹੈ। ਸਾਰੇ ਇਹ ਤੇਰੇ ਅੰਦਰ ਦੀ ਜਗਦੀ ਜੋਤ ਦੇ ਚਾਨਣ ਮੁਨਾਰੇ ਨੇ, ਇਹਨਾਂ 'ਚ ਕੋਈ ਵੱਖਰਾ ਨਹੀਂ, ਸਾਰੇ ਤੇਰੇ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਕੁਮ੍ਹਾਰਾ। ਇਹ ਵੱਖਰੇ ਵੱਖਰੇ ਤੂੰ ਭਾਂਡੇ ਬਣਾਏ ਹਨ, ਇਹਨਾਂ ਦਾ ਅਦਬ ਕਰਨਾ ਮੈਨੂੰ ਆ ਜਾਂਦਾ ਜਦੋਂ ਤੂੰ ਆਪਣੇ ਗਿਆਨ ਨੂੰ ਅੰਦਰੋਂ ਪ੍ਰਗਟ ਕਰ ਦਿੰਦਾ। ਗੁਰੂ ਕਿਰਪਾ ਕਰੇ, ਸਾਨੂੰ ਸਮੁੱਚੀ ਖਲਕਤ ਵਿੱਚੋਂ ਰੱਬ ਦੇ ਦਰਸ਼ਨ ਹੋਣ। ਫਰੀਦਾ ਖਲਕ ਮੈਂ ਖਲਕ ਵਸੈ ਰੱਬ ਮਾਹੀ। ਖਲਕ ਦੇ ਵਿੱਚ ਪਰਮੇਸ਼ਰ ਆਪ ਵਸਦਾ ਹੈ, ਖਲਕਤ ਉਹਦੇ ਵਿੱਚ ਰਮ ਰਹੀ ਹੈ। ਜਦੋਂ ਉਹਦੇ ਜੋਤ ਦੇ ਦਰਸ਼ਨ ਅਸੀਂ ਕਰਾਂਗੇ, ਫਿਰ ਪਰਮਾਤਮਾ ਸਾਡੇ ਨਾਲ ਸਨੇਹ ਕਰੇਗਾ, ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸੇਗਾ। ਹੋਈਆਂ ਭੁੱਲਾਂ ਚੁੱਕਾਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।